ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਬਹੁਤ ਖਾਸ ਹੈ ਜੀ ਤੁਹਾਡੇ ਲਈ। ਅੱਜ ਦੀ ਵੀਡੀਓ ਸਪੈਸ਼ਲ ਇਸ ਤਰੀਕੇ ਨਾਲ ਹੈਗੀ ਹੈ ਕਿ ਮੈਂ ਜਦੋਂ ਜਿਹੜਾ ਨਾਪ ਤੁਹਾਨੂੰ ਦੱਸ ਰਹੀ ਹਾਂ, ਸਾਢੇ ਬਾਈ ਬ੍ਰੈਸਟ ਸਾਈਜ਼, ਕਮਰ ਇੱਕੀ ਇੰਚ ਤੇ ਜਿਹੜਾ ਹੈਗਾ ਤੇਈ ਇੰਚ ਜਿਹੜੇ ਆਪਣਾ ਹਿੱਪ ਸਾਈਜ਼ ਹੈਗਾ, ਇਹ ਸਾਈਜ਼ ਹੈ ਜਿਹੜੇ ਆਪਣੇ ਨਾਰਮਲ ਸੂਟ ਦੇ ਸਾਈਜ਼ ਹੈਗੇ ਆ। ਤੇ ਆਪਾਂ ਲਾਈਨਿੰਗ ਵਾਲਾ ਸੂਟ ਜਿਹੜਾ ਕੱਟ ਕਰਨਾ ਹੈਗਾ ਤੇ ਇਹਦੇ ਵਿੱਚ ਕੀ ਫਰਕ ਪਏਗਾ ਨਾਪ ਦੇ ਵਿੱਚ, ਕਿੱਥੇ ਕਿੰਨਾ ਮਾਰਜਨ ਜਿਹੜਾ ਪਲੱਸ ਹੋਵੇਗਾ, ਉਹ ਸਾਰੀ ਡਿਟੇਲ ਹੈ ਜਿਹੜੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ, ਠੀਕ ਹੈ ਜੀ। ਤੇ ਇਸ ਇਸੇ ਕਰਕੇ ਜਿਹੜਾ ਹੈਗਾ ਵੀਡੀਓ ਤੁਸੀਂ ਬਿਨਾਂ ਸਕਿੱਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਤੁਹਾਨੂੰ ਜਿਹੜਾ ਹੈਗਾ ਬਰੀਕ ਬਰੀਕ ਪੁਆਇੰਟ ਆ ਜਿਹੜੇ ਸਾਰੇ ਸਮਝ ਲੱਗ ਜਾਣਗੇ। ਤੇ ਜੇ ਤੁਸੀਂ ਇਹ ਮਾਰਜਨ ਪਲੱਸ ਕੀਤੇ ਬਿਨਾਂ ਜਿਹੜਾ ਹੈਗਾ ਸੂਟ ਦੀ ਕਟਿੰਗ ਕਰਦੇ ਹੋ ਤਾਂ ਸੂਟ ਜਿਹੜਾ ਤੁਹਾਡਾ ਟਾਈਟ ਹੋ ਜਾਂਦਾ। ਇਸੇ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਲਾਈਨਿੰਗ ਨੂੰ ਲੈਂਥ ਤੇ ਘੇਰਾ ਨਾਪ ਕੇ ਜਿਹੜਾ ਹੈਗਾ ਸੈੱਟ ਕਰਕੇ ਰੱਖ ਲਿਆ। ਤੇ ਜਿਹੜਾ ਹੈਗਾ ਫਰੰਟ ਪੀਸ ਆ, ਇੱਕ ਇੰਚ ਆਪਾਂ ਡਾਊਨ ਰੱਖਦੇ ਹੁੰਨੇ ਆ, ਤਾਂ ਉਸੇ ਤਰੀਕੇ ਨਾਲ ਜਿਹੜਾ ਆਪਾਂ ਇੱਕ ਇੰਚ ਡਾਊਨ ਰੱਖ ਲਿਆ। ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਨਿਸ਼ਾਨ ਲਗਾਉਣੇ ਸਟਾਰਟ ਕਰਾਂਗੇ ਤੇ ਕਿੱਥੇ ਮਾਰਜਨ ਪਲੱਸ ਹੋਏਗਾ, ਕਿੱਥੇ ਨਹੀਂ ਹੋਏਗਾ, ਇਹ ਜਿਹੜਾ ਹੈਗਾ ਤੁਸੀਂ ਡਿਟੇਲ ਨਾਲ ਦੇਖਿਓ। ਤੀਰਾ ਮੇਰੇ ਕੋਲੇ ਜਿਹੜਾ ਹੈਗਾ ਤੇਰਾਂ ਇੰਚ ਹੈਗਾ, ਤੇਰਾਂ ਦਾ ਹਾਫ ਸਾਢੇ ਛੇ, ਠੀਕ ਹੈ ਜੀ। ਅੱਧਾ ਇੰਚ ਜਿਹੜਾ ਹੈਗਾ ਸੀਨ ਦਾ ਮਾਰਜਨ ਐਡ ਕਰਦੇ ਹੋਏ ਸੱਤ ਇੰਚ ਦੇ ਉੱਤੇ ਆਪਾਂ ਜਿਹੜਾ ਹੈਗਾ ਨਿਸ਼ਾਨ ਲਗਾਵਾਂਗੇ। ਇਸੇ ਤਰੀਕੇ ਨਾਲ ਜਿਹੜਾ ਹੈਗਾ ਇਸ ਤੋਂ ਬਾਅਦ ਆਪਾਂ ਮੋਢੇ ਦੀ ਡੂੰਘਾਈ ਜਿਹੜਾ ਹੈਗਾ, ਮੋਢਾ ਮੇਰੇ ਕੋਲੇ ਹੈਗਾ ਸਾਢੇ ਛੇ ਇੰਚ ਤੇ ਸਾਢੇ ਛੇ ਇੰਚ ਦੇ ਉੱਪਰ ਜਿਹੜਾ ਹੈਗਾ ਇਸੇ ਤਰੀਕੇ ਨਾਲ ਜਿਹੜਾ ਹੈਗਾ ਮੈਂ ਇਹ ਨਾਪ ਲਾਉਂਗੀ ਨਿਸ਼ਾਨ। ਤੇ ਇਹ ਤੁਸੀਂ ਇਹ ਧਿਆਨ ਰੱਖਣਾ ਹੈ ਕਿ ਜਿਹੜੇ ਨਾਪ ਹੈਗੇ ਆ ਮੋਢੇ ਦੇ ਜਾਂ ਪਲੇਟ ਦੇ ਡਾਊਨ ਦੇ, ਇਹ ਆਪਾਂ ਫਰੰਟ ਫਰੰਟ ਪੀਸ ਤੇ ਹੀ ਲੈਣੇ ਹੁੰਦੇ ਆ, ਬੈਕ ਪੀਸ ਦੀ ਐਡ ਨਹੀਂ ਕਰਨਾ ਹੁੰਦਾ ਵਿੱਚ, ਠੀਕ ਹੈ ਜੀ। ਫਰੰਟ ਪੀਸ ਤੇ ਹੀ ਇੰਚ ਟੇਪ ਰੱਖ ਕੇ ਆਪਾਂ ਫਰੰਟ ਪੀਸ ਤੇ ਆਪਾਂ ਨਿਸ਼ਾਨ ਇਹ ਲਗਾਉਣੇ ਹੁੰਦੇ ਆ। ਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਇੱਕ ਨਿਸ਼ਾਨ ਤਾਂ ਤੀਰੇ ਦੇ ਬਰਾਬਰ ਸੱਤ ਇੰਚ ਤੇ, ਤੇ ਇੱਕ ਤੀਰੇ ਤੋਂ ਅੱਧਾ ਇੰਚ ਘੱਟ, ਠੀਕ ਹੈ ਜੀ, ਜਾਣੀ ਕਿ ਆਪਾਂ ਸੱਤ ਇੰਚ ਦਾ ਤੀਰਾ ਹੈਗਾ ਵਿਦ ਮਾਰਜਨ, ਤੇ ਇੱਥੇ ਆਪਾਂ ਇੱਕ ਜਿਹੜਾ ਨਿਸ਼ਾਨ ਹੈਗਾ ਸੱਤ ਇੰਚ ਦੇ ਉੱਪਰ ਲਗਾਵਾਂਗੇ ਤੇ ਇੱਕ ਆਪਾਂ ਜਿਹੜਾ ਹੈਗਾ ਅੱਧਾ ਇੰਚ ਮਾਰਜਨ ਘੱਟ ਕਰਕੇ ਤੇ ਇਹ ਦੂਜਾ ਨਿਸ਼ਾਨ ਲਗਾਵਾਂਗੇ। ਇਹ ਤੁਸੀਂ ਮੇਰੀਆਂ ਸਾਰੀਆਂ ਵੀਡੀਓ ਦੇ ਵਿੱਚ ਹੀ ਦੇਖਿਆ ਹੋਣਾ ਤੇ ਮੈਂ ਇਸੇ ਤਰੀਕੇ ਨਾਲ ਜਿਹੜੇ ਹੈਗੇ ਦੋ ਨਿਸ਼ਾਨ ਲਗਾਉਣੀ ਹੁੰਨੀ ਆ। ਤੇ ਇਹਦੇ ਉੱਤੇ ਜਿਹੜਾ ਹੁੰਦਾ ਹੈ ਕਿ ਅੱਧੇ ਇੰਚ ਘੱਟ ਵਾਲੇ ਨਿਸ਼ਾਨ ਦੇ ਉੱਪਰ ਆਪਣੀ ਫਰੰਟ ਆਰਮ ਹੋਲ ਦੀ ਜਿਹੜੀ ਹੈਗੀ ਆ ਮੋਢੇ ਦੀ ਸ਼ੇਪ ਆਉਂਦੀ ਹੈ ਤੇ ਜਿਹੜਾ ਹੈਗਾ ਤੀਰੇ ਦੇ ਬਰਾਬਰ ਵਾਲਾ ਇਹਦੇ ਉੱਤੇ ਜਿਹੜਾ ਹੈ ਬੈਕ ਵਾਲੇ ਦੀ ਆਉਂਦੀ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਕਰਦੇ ਹਾਂ ਸੀਨ ਦੀ ਗੱਲ। ਸੀਨ ਜਿਹੜੀ ਹੈਗੀ ਹੈ ਮੇਰੇ ਕੋਲੇ ਪੰਦਰਾਂ ਇੰਚ ਦਾ ਨਾਪ ਹੈਗਾ ਤੇ ਇੱਕ ਇੰਚ ਵਿੱਚ ਇਹਦੇ ਆਪਾਂ ਮਾਰਜਨ ਪਲੱਸ ਕਰਨਾ ਹੈ। ਇਹ ਮਾਰਜਨ ਲਾਈਨਿੰਗ ਦੀ ਵਜ੍ਹਾ ਨਾਲ ਪਲੱਸ ਨਹੀਂ ਹੋਣਾ, ਇਹ ਆਪਾਂ ਕੋਈ ਵੀ ਸੂਟ ਆਪਾਂ ਕੱਟ ਕਰ ਰਹੇ ਹਾਂ ਉਹਦੇ ਉੱਪਰ ਇੱਕ ਇੰਚ ਦਾ ਮਾਰਜਨ ਹੀ ਪਲੱਸ ਕਰਨਾ ਹੈ। ਅੱਧਾ ਇੰਚ ਮਾਰਜਨ ਤਾਂ ਸਾਈਡ ਵਾਲੀ ਜਿਹੜੀ ਹੈਗੀ ਆਪਣੀ ਕਮਰ ਵਾਲੀ ਜਿਹੜੀ ਪਲੇਟ ਇਹਦਾ ਆਊਗਾ ਤੇ ਅੱਧਾ ਇੰਚ ਮਾਰਜਨ ਜਿਹੜਾ ਆਪਣਾ ਆਰਮ ਹੋਲ ਦੇ ਵਿੱਚ ਜਦੋਂ ਆਪਾਂ ਬਾਜੂ ਨੂੰ ਅਟੈਚ ਕਰਾਂਗੇ ਉਹਦੇ ਵਿੱਚ ਚਲਾ ਜਾਊਗਾ, ਠੀਕ ਹੈ ਜੀ। ਇਸ ਤਰੀਕੇ ਨਾਲ ਕਮਰ ਦਾ ਨਿਸ਼ਾਨ ਹੈ ਜਿਹੜਾ ਮੈਂ ਸੱਤ ਇੰਚ ਤੇ ਲਗਾ ਰਹੀ ਹਾਂ, ਥੋੜ੍ਹਾ ਜਿਹਾ ਹੈਲਦੀ ਸਾਈਜ਼ ਹੋਣ ਕਰਕੇ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਫਿਟਿੰਗ ਦਾ ਨਿਸ਼ਾਨ ਲਗਾਵਾਂਗੇ ਬ੍ਰੈਸਟ ਸਾਈਜ਼ ਦਾ, ਠੀਕ ਹੈ ਜੀ। ਇੱਥੇ ਜਿਹੜਾ ਹੈਗਾ ਮੇਰੇ ਕੋਲੇ ਸਾਢੇ ਬਾਈ ਇੰਚ ਹੈ ਤੇ ਇਹਦੇ ਵਿੱਚ ਅੱਧਾ ਇੰਚ ਮਾਰਜਨ ਆਪਾਂ ਪਲੱਸ ਕਰਾਂਗੇ ਪਲੇਟ ਦਾ ਤੇ ਅੱਧਾ ਇੰਚ ਮਾਰਜਨ ਪਲੱਸ ਕਰਾਂਗੇ ਆਪਾਂ ਲਾਇਨਿੰਗ ਕਰਕੇ, ਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਨਿਸ਼ਾਨ ਲਗਾ ਦੇਵਾਂਗੇ ਪੌਣੇ ਬਾਰਾਂ ਇੰਚ ਤੇ। ਇਸ ਤੋਂ ਬਾਅਦ ਜਿਹੜੀ ਹੈਗੀ ਪਲੇਟ ਹੈਗੀ ਆ, ਸਾਢੇ ਗਿਆਰਾਂ ਇੰਚ ਡਾਊਨ ਕਰਕੇ ਜਿਹੜਾ ਹੈਗਾ ਮੈਂ ਨਿਸ਼ਾਨ ਲਗਾ ਲਏ ਆ। ਇਸ ਤਰੀਕੇ ਨਾਲ ਜਿਹੜਾ ਹੈਗਾ ਸੈਂਟਰ ਗੈਪ ਹੈਗਾ ਜਿਹੜਾ ਅੱਠ ਇੰਚ, ਅੱਠ ਦਾ ਹਾਫ ਚਾਰ, ਤੇ ਇਸ ਤੋਂ ਅੱਗੇ ਜਿਹੜਾ ਸਾਈਡ ਕਮਰ ਦਾ ਨਿਸ਼ਾਨ ਆ ਜਿਹੜਾ ਸਾਈਡ ਵਾਲੀ ਪਲੇਟ ਦਾ, ਉਹ ਸਵਾ ਦੋ ਇੰਚ ਤੇ ਲਗਾਤਾ। ਇਹਨਾਂ ਦੋਹਾਂ ਦੇ ਸੈਂਟਰ ਦੇ ਵਿੱਚ ਇੱਕ ਛੋਟਾ ਜਿਹਾ ਨਿਸ਼ਾਨ ਆਪਾਂ ਹੋਰ ਲਗਾਵਾਂਗੇ, ਤੇ ਇਹਦੇ ਉੱਪਰ ਵਾਲੀ ਸਾਈਡ ਨੂੰ ਆਪਾਂ ਦੋ ਇੰਚ ਦੇ ਉੱਪਰ ਕਰਕੇ ਇੱਕ ਨਿਸ਼ਾਨ ਆਪਾਂ ਜਿਹੜਾ ਆਰਮ ਹੋਲ ਵਾਲੀ ਪਲੇਟ ਦਾ ਲਗਾਵਾਂਗੇ। ਇਹਨੂੰ ਇਸ ਤਰੀਕੇ ਨਾਲ ਤੀਰੇ ਦੇ ਬਰਾਬਰ ਵਾਲੇ ਨਿਸ਼ਾਨ ਨਾਲ ਕਰਾਂਗੇ ਆਪਾਂ ਸਿੱਧਾ, ਤੇ ਕਮਰ ਦੇ ਨਿਸ਼ਾਨ ਤੋਂ ਇੱਕ ਇੰਚ ਡਾਊਨ ਕਰਕੇ ਇੱਕ ਨਿਸ਼ਾਨ ਹੋਰ ਲਗਾਵਾਂਗੇ, ਤੇ ਇਹਨੂੰ ਆਪਾਂ ਸਾਈਡ ਵਾਲੀ ਪਲੇਟ ਨੂੰ ਇੱਧਰ ਲਗਾਵਾਂਗੇ। ਤੇ ਇਹ ਆਪਾਂ ਪਲੇਟਾਂ ਦੇ ਨਿਸ਼ਾਨ ਆ ਜਿਹੜੇ ਆਪਣੇ ਕੰਪਲੀਟ ਹੋ ਚੁੱਕੇ ਆ। ਇਹ ਆਪਾਂ ਸੇਮ ਉਵੇਂ ਹੀ ਰੱਖਣੇ ਆ ਜਿਵੇਂ ਆਪਾਂ ਨਾਰਮਲ ਸੂਟ ਤੇ ਵਿਦਆਊਟ ਲਾਈਨਿੰਗ ਵਾਲਾ, ਬਿਨਾਂ ਲਾਈਨਿੰਗ ਵਾਲੇ ਸੂਟ ਤੋਂ ਆਪਾਂ ਲਗਾਉਣੇ ਆ। ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਕਮਰ ਵਾਲਾ ਨਿਸ਼ਾਨ ਲਗਾਵਾਂਗੇ। ਇਹਦੇ ਵਿੱਚ ਵੀ ਆਪਾਂ ਮਾਰਜਨ, ਡਬਲ ਮਾਰਜਨ ਜਿਹੜਾ ਐਡ ਹੋਊਗਾ। ਜੇ ਤਾਂ ਤੁਸੀਂ ਲੈ ਰਹੇ ਹੋ ਕਮੀਜ਼ ਤੋਂ ਨਾਪ, ਫਿਰ ਤਾਂ ਤੁਸੀਂ ਅੱਧਾ ਅੱਧਾ ਇੰਚ ਮਾਰਜਨ ਜਿਹੜਾ ਪਲੱਸ ਕਰੋ, ਠੀਕ ਹੈ ਜੀ। ਜੇ ਤੁਸੀਂ ਬਾਡੀ ਤੋਂ ਨਾਪ ਲੈ ਰਹੇ ਹੋ, ਉਹ ਰਾਊਂਡ ਸ਼ੇਪ ਦੇ ਵਿੱਚ ਜਿਹੜੀ ਆਪਾਂ ਸਾਰੇ ਇੰਚ ਟੇਪ ਰਾਊਂਡ 'ਚ ਲੈਂਦੇ ਆਪਾਂ, ਉਹਦੇ ਵਿੱਚ ਟੋਟਲ ਦੇ ਵਿੱਚ ਤੁਸੀਂ ਇੱਕ ਇੰਚ ਮਾਰਜਨ ਪਲੱਸ ਕਰਨਾ, ਠੀਕ ਹੈ ਜੀ। ਇਹ ਜਿਹੜਾ ਮੈਂ ਤੁਹਾਨੂੰ ਨਾਪ ਅੱਧਾ ਅੱਧਾ ਇੰਚ ਦਾ ਦੱਸ ਰਹੀ ਹਾਂ, ਇਹ ਕਮੀਜ਼ ਤੋਂ ਨਾਪ ਲੈ ਕੇ ਇਸ ਤਰੀਕੇ ਨਾਲ ਜਿਹੜਾ ਆਪਾਂ ਨਾਪ ਲਾਵਾਂਗੇ। ਪਹਿਲਾਂ ਜਿਹੜਾ ਹੈਗਾ ਕਮਰ ਦਾ ਮੇਰਾ ਨਾਪ ਹੈਗਾ ਇੱਕੀ ਇੰਚ ਹੈਗਾ, ਠੀਕ ਹੈ ਜੀ। ਤੇ ਅੱਧਾ ਇੰਚ ਜਿਹੜਾ ਹੈਗਾ ਆਪਾਂ ਲਾਈਨਿੰਗ ਦੀ ਵਜ੍ਹਾ ਨਾਲ ਜਿਹੜਾ ਮਾਰਜਨ ਆਪਾਂ ਐਡ ਕਰਨਾ, ਉਹ ਆਪਾਂ ਕਰ ਦਾਂਗੇ ਸਾਢੇ ਇੱਕੀ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਹੈਗਾ ਪੌਣਾ ਇੰਚ ਜਿਹੜਾ ਹੈਗਾ ਵਿੱਚ ਲਗਭਗ ਪਲੇਟਾਂ ਦਾ ਐਡ ਕਰਦੇ ਹੋਏ, ਤੇ ਸਾਢੇ ਗਿਆਰਾਂ ਇੰਚ ਦੇ ਉੱਪਰ ਜਿਹੜਾ ਸਵਾ ਗਿਆਰਾਂ ਦੇ ਉੱਪਰ ਜਿਹੜਾ ਆਪਾਂ ਨਿਸ਼ਾਨ ਲਗਾ ਦੇਵਾਂਗੇ। ਤੇ ਇਹ ਜਿਹੜਾ ਹੈਗਾ ਇੱਕ ਵਾਰੀ ਟੈਂਪਰੇਰੀ ਨਿਸ਼ਾਨ ਹੁੰਦਾ, ਪਲੇਟਾਂ ਪਾਉਣ ਤੋਂ ਬਾਅਦ ਜਿਹੜਾ ਹੈਗਾ ਫਿਟਿੰਗ ਦੇ ਨਿਸ਼ਾਨ ਤੁਸੀਂ ਡਬਲ ਚੈੱਕ ਕਰਨੇ ਹੁੰਦੇ ਆ। ਇੱਕ ਵਾਰੀ ਤੁਸੀਂ ਅੱਧਾ ਅੱਧਾ ਇੰਚ ਮਾਰਜਨ ਪਲੱਸ ਕਰਕੇ ਜਿਹੜੇ ਹੈਗੇ ਇੱਕ ਵਾਰੀ ਨਿਸ਼ਾਨ ਜਿਹੜੇ ਇਹ ਤੁਸੀਂ ਲਗਾ ਲੈਣੇ ਆ। ਤੇ ਹਿੱਪ ਸਾਈਜ਼ ਦੇ ਵਿੱਚ ਜਿੰਨਾ ਵੀ ਤੁਹਾਡਾ ਹਿੱਪ ਸਾਈਜ਼ ਹੈਗਾ, ਉਹਦੇ ਵਿੱਚ ਤੁਸੀਂ ਅੱਧਾ ਇੰਚ ਮਾਰਜਨ ਹਾਫ ਦੇ ਵਿੱਚ ਪਲੱਸ ਕਰ ਲੈਣਾ, ਠੀਕ ਹੈ ਜੀ। ਇਸ ਤਰੀਕੇ ਨਾਲ ਜਿਹੜਾ ਹੈਗਾ, ਹਾਂਜੀ, ਇਹ ਨਿਸ਼ਾਨ ਆਪਣੇ ਜਿਹੜੇ ਹੈਗੇ ਲੱਗ ਚੁੱਕੇ ਆ। ਤੇ ਇਹ ਜਿਹੜਾ ਹੈਗਾ ਮੋਢੇ ਦੀ ਕਟਿੰਗ ਸੇਮ ਰਹੂਗੀ, ਤੇ ਸਾਈਡ ਤੇ ਜਿਹੜੀਆਂ ਨਿਸ਼ਾਨ ਆਪਾਂ ਲਗਾ ਦਿੱਤੇ ਆ, ਇਹਨਾਂ ਨੂੰ ਵੀ ਤੁਸੀਂ ਉਸੇ ਤਰੀਕੇ ਨਾਲ ਮੈਚ ਕਰਨਾ ਜਿਵੇਂ ਆਪਾਂ ਹਰ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ। ਇਸ ਤੋਂ ਬਾਅਦ ਜਿਹੜੇ ਹੈਗਾ ਆਪਾਂ ਇਹਦੀ ਕਰ ਦੇਵਾਂਗੇ ਕਟਿੰਗ, ਠੀਕ ਹੈ ਜੀ। ਵੀਡੀਓ ਲੰਬੀ ਨਾ ਹੋਵੇ ਇਸ ਤਰੀਕੇ ਇਸ ਕਰਕੇ ਜਿਹੜਾ ਹੈਗਾ ਮੈਂ ਸਾਰਾ ਜਿਹੜਾ ਡਿਟੇਲ ਜਿਹੜੀ ਤੁਹਾਨੂੰ ਨਹੀਂ ਦੱਸ ਰਹੀ। ਹਰ ਵੀਡੀਓ ਦੇ ਵਿੱਚ ਤੁਹਾਡੇ ਦੱਸਿਆ ਹੋਇਆ ਕਿ ਕਿਸ ਤਰ੍ਹਾਂ ਬਾਡੀ ਸ਼ੇਪ ਫੱਟੀ ਨਾਲ ਬਾਡੀ ਦੇ ਜਿਹੜੇ ਹੈਗੇ ਮਾਰਕ ਹੈਗੇ ਕੀਤੇ ਹੋਏ, ਆਪਾਂ ਸ਼ੇਪ ਦੇ ਇਹਨਾਂ ਨੂੰ ਮੈਚ ਕਰਨਾ ਤੇ ਕਿਵੇਂ ਜਿਹੜਾ ਹੈਗਾ ਆਰਮ ਹੋਲ ਦੀ ਜਿਹੜੀ ਕਟਿੰਗ ਕਰਨੀ ਹੈ। ਤੇ ਤੁਸੀਂ ਸਾਰੀਆਂ ਵੀਡੀਓ ਦੇ ਵਿੱਚ ਦੇਖਿਆ ਹੋਣਾ, ਇਹ ਸੇਮ ਰਹਿਣਗੀਆਂ। ਲਾਈਨਿੰਗ ਦੀ ਵਜ੍ਹਾ ਨਾਲ ਜਿਹੜਾ ਹੈਗਾ ਇਹਨਾਂ ਦੇ ਉੱਤੇ ਕੋਈ ਫਰਕ ਨਹੀਂ ਪਊਗਾ। ਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਪੀਸ ਆਪਾਂ ਕੱਟ ਕਰ ਲਏ ਹੈਗੇ ਆ।
ਤੇ ਬੈਕ ਪੱਲੇ ਦੇ ਉੱਪਰ ਜਿਹੜਾ ਹੈਗਾ ਆਪਾਂ, ਜੇ ਆਪਾਂ ਫਰੰਟ ਤੇ ਸਾਢੇ ਗਿਆਰਾਂ ਦੇ ਉੱਪਰ ਆਪਾਂ ਨਿਸ਼ਾਨ ਲਗਾਇਆ ਸੀ ਡਾਊਨ ਕਰਕੇ ਪਲੇਟਾਂ ਦਾ, ਤੇ ਬੈਕ ਪੱਲੇ ਦੇ ਉੱਪਰ ਆਪਾਂ ਸਾਢੇ ਬਾਰਾਂ ਦੇ ਉੱਪਰ ਜਿਹੜੇ ਨਿਸ਼ਾਨ ਲਗਾਵਾਂਗੇ। ਇਸ ਤਰੀਕੇ ਨਾਲ ਜਿਹੜੇ ਹੈਗੇ ਨਿਸ਼ਾਨ ਆਪਾਂ ਲਗਾ ਕੇ ਤੇ ਦੋਨੋਂ ਸਾਈਡ ਜਿਹੜੇ ਹੈਗੇ ਨਿਸ਼ਾਨ ਡਾਰਕ ਕਰਾਂਗੇ। ਤੇ ਤੁਸੀਂ ਵੀ ਇਸੇ ਤਰੀਕੇ ਨਾਲ ਜਿਹੜਾ ਹੈਗਾ ਤੁਸੀਂ ਡਾਊਨ ਜੇ ਫਰੰਟ ਪੀਸ ਤੇ ਦਸ ਕਰ ਰਹੇ ਹੋ ਤਾਂ ਬੈਕ ਤੇ ਗਿਆਰਾਂ ਕਰੋ, ਇੱਕ ਇੰਚ ਵੱਧ ਕਰਕੇ। ਉਸ ਤੋਂ ਬਾਅਦ ਮੇਨ ਫੈਬਰਿਕ ਦੇ ਉੱਪਰ ਰੱਖ ਕੇ ਤੇ ਬਿਨਾਂ ਕੋਈ ਮਾਰਜਨ ਛੱਡੇ ਲਾਈਨਿੰਗ ਦੇ ਬਰਾਬਰ ਬਰਾਬਰ ਇਸ ਤਰੀਕੇ ਨਾਲ ਜਿਹੜਾ ਹੈਗਾ ਕੱਟ ਕਰ ਲੈਣਾ, ਕੋਈ ਵੀ ਮਾਰਜਨ ਨਹੀਂ ਛੱਡਣਾ। ਤੇ ਗਲਾ ਮੇਰਾ ਡੀਪ ਹੋਊਗਾ ਹੀ। ਇਸ ਤਰੀਕੇ ਨਾਲ ਜਿਹੜਾ ਮੈਂ ਹੈਗਾ ਕਾਟ ਵੀ ਦੇ ਦਿੱਤੀ ਹੈ ਤੇ ਦੋਨੋਂ ਪੱਲੇ ਰੈਡੀ ਕਰ ਲਏ ਆ। ਇਸ ਤੋਂ ਬਾਅਦ ਜਿਹੜਾ ਹੈਗਾ ਲਾਈਨਿੰਗ ਦੇ ਉੱਪਰ ਬਾਜੂ ਕੱਟ ਕਰਾਂਗੇ, ਲਾਈਨਿੰਗ ਦੇ ਵਿੱਚ ਪੈਣਗੇ ਜੋੜ, ਠੀਕ ਹੈ ਜੀ। ਇਸ ਤਰੀਕੇ ਨਾਲ ਅੱਧਾ ਅੱਧਾ ਇੰਚ ਜਿਹੜਾ ਮਾ ਜਿਹੜਾ ਹੈਗਾ ਸੀਨ ਦਾ ਆਪਾਂ ਮਾਰਜਨ ਜਿਹੜਾ ਛੱਡ ਦੇਵਾਂਗੇ, ਤੇ ਅੱਧਾ ਇੰਚ ਛੱਡਣ ਤੋਂ ਬਾਅਦ ਆਪਾਂ ਇੱਧਰਲੀ ਸਾਈਡ ਆਪਾਂ ਜਿਹੜਾ ਲਵਾਂਗੇ ਬਾਜੂ ਦਾ ਪੂਰਾ ਨਾਪ। ਉਸ ਤੋਂ ਪਹਿਲਾਂ ਜਿਹੜਾ ਹੈਗਾ ਤੁਸੀਂ ਇਹ ਦੇਖਿਓ ਵੀ ਤਿੰਨ ਇੰਚ ਡਾਊਨ ਕਰਕੇ ਇੱਕ ਨਿਸ਼ਾਨ ਜਿਹੜਾ ਹੈਗਾ ਆਪਾਂ ਲਗਾ ਲੈਣਾ ਤਿੰਨ ਇੰਚ ਡਾਊਨ ਤੇ, ਠੀਕ ਹੈ ਜੀ। ਤੁਸੀਂ ਇਸ ਤਰੀਕੇ ਨਾਲ ਜਿਹੜਾ ਨਿਸ਼ਾਨ ਨੂੰ ਸਿੱਧਾ ਕਰ ਲੈਣਾ। ਇਸ ਤੋਂ ਬਾਅਦ ਜਿਹੜਾ ਹੈਗਾ ਕੰਨੀ ਦੇ ਉੱਪਰ ਅੱਧਾ ਇੰਚ ਜਿਹੜਾ ਸੀਨ ਦਾ ਉਹਨੂੰ ਛੱਡ ਦੇਣਾ। ਇਸ ਤੋਂ ਅੱਗੇ ਜਿਹੜਾ ਹੈਗਾ ਨਿਸ਼ਾਨ ਦੇ ਉੱਪਰ ਇੰਚੀ ਟੇਪ ਰੱਖਣਾ। ਇਹ ਦੂਰੀ ਕਿੰਨੀ ਹੋਣੀ ਚਾਹੀਦੀ ਹੈ? ਤੁਹਾਡਾ ਜਿੰਨਾ ਵੀ ਬ੍ਰੈਸਟ ਸਾਈਜ਼ ਹੈਗਾ ਉਹਦਾ ਹਾਫ ਕਰਕੇ ਉਹਦੇ ਵਿੱਚੋਂ ਡੇਢ ਇੰਚ ਮਾਈਨਸ ਕਰ ਦੇਣਾ, ਡੇਢ ਇੰਚ ਹੋਰ ਘਟਾ ਦੇਣਾ, ਠੀਕ ਹੈ ਜੀ। ਤੇ ਉਹ ਜਿੰਨਾ ਵੀ ਟੋਟਲ ਤੁਹਾਡਾ ਨਾਪ ਆਊਗਾ ਤੇ ਉਹ ਆਪਾਂ ਇੱਥੇ ਨਿਸ਼ਾਨ ਲਗਾ ਦੇਵਾਂਗੇ। ਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਇਹ ਬਾਜੂ ਜਿਹੜੀ ਹੈਗੀ ਪਰਫੈਕਟ ਜਿਹੜੀ ਹੈਗੀ ਸ਼ੇਪ ਇਹ ਸੈੱਟ ਬੈਠਦੀ ਹੈ। ਫਿਰ ਇਹ ਨਿਸ਼ਾਨ ਦੇ ਸੈਂਟਰ ਦੇ ਵਿੱਚ ਆਪਾਂ ਇੱਕ ਨਿਸ਼ਾਨ ਹੋਰ ਲਗਾਵਾਂਗੇ। ਮਤਲਬ ਮੇਰਾ ਦਸ ਇੰਚ ਆਇਆ ਸੀ ਤੇ ਮੈਂ ਹਾਫ ਪੰਜ ਦੇ ਉੱਪਰ ਜਿਹੜਾ ਹੈਗਾ ਨਿਸ਼ਾਨ ਇੱਕ ਲਗਾ ਦਿੱਤਾ। ਤੇ ਇਸ ਤਰੀਕੇ ਨਾਲ ਇਹਨੂੰ ਕਰਾਂਗੇ ਆਪਾਂ ਸਿੱਧਾ। ਸਿੱਧਾ ਕਰਨ ਤੋਂ ਬਾਅਦ ਜਿਹੜਾ ਹੈਗਾ ਜੇ ਤਾਂ ਤੁਹਾਨੂੰ ਚਾਹੀਦੀ ਹੈ ਪੂਰੀ ਤੇਜ਼ ਫਿਟਿੰਗ ਤਾਂ ਪੌਣਾ ਇੰਚ, ਤੇ ਜੇ ਘੱਟ ਫਿਟਿੰਗ ਚਾਹੀਦੀ ਹੈ, ਥੋੜ੍ਹੀ ਲੂਜ਼ ਚਾਹੀਦੀ ਹੈ ਤਾਂ ਅੱਧਾ ਇੰਚ, ਉੱਪਰ ਵੀ ਤੇ ਨੀਚੇ ਵੀ ਦੋ ਆਪਾਂ ਨਿਸ਼ਾਨ ਲਗਾਵਾਂਗੇ। ਮੈਨੂੰ ਫੁੱਲ ਤੇਜ਼ ਫਿਟਿੰਗ ਚਾਹੀਦੀ ਹੈ ਸੂਟ ਦੀ, ਇਸ ਕਰਕੇ ਮੈਂ ਜਿਹੜਾ ਹੈਗਾ ਪੌਣਾ ਪੌਣਾ ਇੰਚ ਦੇ ਉੱਪਰ ਜਿਹੜੇ ਨਿਸ਼ਾਨ ਲਗਾ ਦਿੱਤੇ ਆ। ਇਸ ਤੋਂ ਬਾਅਦ ਜਿਹੜਾ ਹੈਗਾ ਹਲਕੇ ਹੱਥਾਂ ਨਾਲ ਇਦਾਂ ਘੁਮਾਉਂਦੇ ਹੋਏ ਨਿਸ਼ਾਨ ਨੂੰ ਆਪਾਂ ਕਰਾਂਗੇ ਮੈਚ, ਠੀਕ ਹੈ ਜੀ। ਇਹ ਜਿਹੜਾ ਹੈਗਾ ਨਿਸ਼ਾਨ ਜਿਹੜੇ ਘੁਮਾ ਕੇ ਜਿਹੜੇ ਆਪਾਂ ਸ਼ੇਪ ਦਿੰਨੇ ਹੈਗੇ ਆ, ਇਹ ਥੋੜ੍ਹੀ ਜਿਹੀ ਪ੍ਰੈਕਟਿਸ ਦੀ ਜ਼ਰੂਰਤ ਹੁੰਦੀ ਹੈ। ਤੇ ਜਿਹੜੇ ਹੈਗੇ ਆ ਨਿਊ ਪਰਸਨ ਸਿਲਾਈ ਸਿੱਖ ਰਹੇ ਆ, ਉਹ ਹੌਲੀ ਹੌਲੀ ਪ੍ਰੈਕਟਿਸ ਕਰਨਗੇ ਤਾਂ ਇਹ ਜਿਹੜੀ ਸ਼ੇਪ ਹੈਗੀ ਆ ਉਹਨਾਂ ਨੂੰ ਦੇਣੀ ਆ ਜੂਗੀ, ਠੀਕ ਹੈ ਜੀ। ਇਸ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਬਾਜੂ ਦੀ ਸ਼ੇਪ, ਫਰੰਟ ਕਾਟ ਆ ਜਿਹੜੀ ਮੋਢੇ ਦੀ, ਇਹ ਵੀ ਆਪਾਂ ਦੇਵਾਂਗੇ। ਇਸ ਤਰੀਕੇ ਨਾਲ ਜਿਹੜਾ ਹੈਗਾ ਘੁਮਾ ਕੇ ਜਿਹੜਾ ਹੈਗਾ ਆਪਾਂ ਨਿਸ਼ਾਨਾਂ ਨੂੰ ਮਿਲਾਵਾਂਗੇ। ਤੁਸੀਂ ਧਿਆਨ ਇਹ ਰੱਖਣਾ ਕਿ ਇੱਥੇ ਕਿਸੇ ਵੀ ਤਰ੍ਹਾਂ ਦੀ ਚੁੰਝ ਵਗੈਰਾ ਨਹੀਂ ਬੰਨ੍ਹ ਦੇਣੀ, ਤੇ ਇਹਨਾਂ ਨੂੰ ਆਪਾਂ ਗੁਲਾਈ ਦੇ ਨਾਲ ਹੀ ਸ਼ੇਪ ਦੇਣੀ ਹੈ ਤੇ ਗੁਲਾਈ ਦੇ ਨਾਲ ਹੀ ਇਹਨਾਂ ਨੂੰ ਆਪਾਂ ਕਟਿੰਗ ਕਰਨੀ ਹੈ। ਤੇ ਯਾਦ ਇਹ ਰੱਖਣਾ ਕਿ ਜਿਹੜਾ ਹੈਗਾ ਅੱਧਾ ਇੰਚ ਸਾਈਡ ਤੇ ਉੱਤੇ ਆਪਾਂ ਜਿਹੜਾ ਹੈਗਾ ਸਿਲਾਈ ਦਾ ਮਾਰਜਨ ਹੈ ਜਿਹੜਾ ਇਹ ਛੱਡਦੇ ਹੋਏ ਆਪਾਂ ਬਾਕੀ ਜਿਹੜੀ ਨਿਸ਼ਾਨ ਲਗਾਵਾਂਗੇ। ਇਸ ਤਰੀਕੇ ਨਾਲ ਜਿਹੜਾ ਹੈਗਾ ਮੈਂ ਅੱਧਾ ਇੰਚ ਮਾਰਜਨ ਛੱਡ ਦਿੱਤਾ। ਤੇ ਇਸ ਤੋਂ ਅੱਗੇ ਜਿਹੜਾ ਹੈਗਾ ਮੇਰੀ ਬਾਜੂ ਦੀ ਜਿਹੜੀ ਮੋਹਰੀ ਹੈਗੀ ਹੈ ਸਾਢੇ ਛੇ ਇੰਚ ਹੈਗੀ ਹੈ। ਇਹਦੇ ਵਿੱਚ ਆਪਾਂ ਅੱਧਾ ਇੰਚ ਮਾਰਜਨ ਹੋਰ ਪਲੱਸ ਕਰਾਂਗੇ, ਕਿਉਂਕਿ ਅੰਦਰਲੀ ਸਾਈਡ ਲਾਈਨਿੰਗ ਨੇ ਵੀ ਜਗ੍ਹਾ ਘੇਰਨੀ ਹੈਗੀ ਹੈ, ਤੇ ਆਪਾਂ ਸੱਤ ਇੰਚ ਦੇ ਉੱਪਰ ਜਿਹੜਾ ਹੈਗਾ ਨਿਸ਼ਾਨ ਲਗਾਵਾਂਗੇ। ਇਸ ਤਰੀਕੇ ਨਾਲ ਜਿਹੜਾ ਕਰਕੇ ਸਾਢੇ ਪੰਦਰਾਂ ਤੇ ਲੈਂਥ ਹੈਗੀ ਹੈ ਪੰਦਰਾਂ, ਅੱਧਾ ਇੰਚ ਉੱਤੇ ਮਾਰਜਨ ਜੋੜਦੇ ਹੋਏ ਸਾਢੇ ਪੰਦਰਾਂ ਦੇ ਨਿਸ਼ਾਨ ਲਗਾ ਕੇ ਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਮੈਚ ਕਰ ਲੈਣਾ। ਤੁਹਾਡੀ ਬਾਜੂ ਦੀ ਜਿੰਨੀ ਵੀ ਲੈਂਥ ਆ ਉਹਦੇ ਵਿੱਚ ਅੱਧਾ ਇੰਚ ਮਾਰਜਨ ਪਲੱਸ ਕਰਕੇ ਉੱਪਰਲੀ ਮੋਢੇ ਵਾਲੀ ਸੀਨ ਦਾ ਤੇ ਇਸ ਤਰੀਕੇ ਨਾਲ ਲੈਂਥ ਦੀ ਸੀਨ ਲਗਾ ਲੈਣੀ ਹੈ। ਨੀਚੇ ਵਾਲੀ ਸਾਈਡ ਜੇ ਤੁਸੀਂ ਪਾਈਪਿੰਗ ਲਗਾਉਣੀ ਹੈ ਤਾਂ ਦੋ ਇੰਚ ਦਾ ਮਾਰਜਨ, ਜੇ ਤੁਸੀਂ ਪਾਈਪਿੰਗ ਨਹੀਂ ਲਾਉਣੀ ਤਾਂ ਡੇਢ ਇੰਚ ਦਾ ਮਾਰਜਨ ਕਾਫੀ ਰਹੂਗਾ ਬਾਜੂ ਦੀ ਫੋਲਡਿੰਗ ਲਈ। ਇਸ ਤਰੀਕੇ ਨਾਲ ਸਾਈਡ ਤੇ ਸਵਾ ਇੰਚ ਤੋਂ ਲੈ ਕੇ ਡੇਢ ਇੰਚ ਦਾ ਮਾਰਜਨ ਛੱਡਦੇ ਹੋਏ ਆਪਾਂ ਬਾਜੂ ਦੇ ਨਾਲ ਨਾਲ ਤੇ ਇਸ ਤਰੀਕੇ ਨਾਲ ਆਪਾਂ ਇੱਕ ਨਿਸ਼ਾਨ ਹੋਰ ਲਗਾਵਾਂਗੇ। ਇਸ ਤੋਂ ਬਾਅਦ ਆਪਾਂ ਕਰਾਂਗੇ ਇਹਦੀ ਕਟਿੰਗ। ਕਟਿੰਗ ਬੜੀ ਸਮੂਥਲੀ ਕਰਨੀ ਆ, ਕੋਈ ਸਾਈਡ ਤੇ ਜਿਹੜਾ ਹੈਗਾ ਕੱਟ ਕੱਟ ਵਗੈਰਾ ਨਹੀਂ ਪੈਣ ਦੇਣੀ। ਪੂਰੀ ਰਾਊਂਡ ਸ਼ੇਪ ਦਿੰਦੇ ਹੋਏ ਆਪਾਂ ਉੱਪਰੋਂ ਬਾਜੂ ਦੀ ਕਟਿੰਗ ਕਰਾਂਗੇ। ਇੱਥੇ ਜਿਹੜਾ ਹੈਗਾ ਆਪਾਂ ਸਿੱਧਾ ਨਿਸ਼ਾਨ ਦੇ ਉੱਪਰ ਤਿੰਨ ਇੰਚ ਵਾਲੇ ਦੇ ਉੱਪਰ ਨਹੀਂ ਕੱਟ ਕਰਾਂਗੇ, ਇਹਦੇ ਡਾਊਨ ਆਪਾਂ ਅੱਧਾ ਇੰਚ ਹੋਰ ਡਾਊਨ ਕਰਕੇ ਇੱਕ ਨਿਸ਼ਾਨ ਲਗਾਵਾਂਗੇ ਇਸ ਤਰੀਕੇ ਨਾਲ, ਤੇ ਜਿਹੜਾ ਹੈਗਾ ਬਾਜੂ ਨੂੰ ਨੀਚੇ ਨੂੰ ਡਾਊਨ ਕਰਦੇ ਹੋਏ ਇਸ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਕੱਟ ਕਰਾਂਗੇ। ਇਸ ਤੋਂ ਬਾਅਦ ਜਿਹੜਾ ਹੈਗਾ ਮਾਰਜਨ ਵਾਲੀ ਨਿਸ਼ਾਨ ਦੇ ਉੱਪਰ ਉੱਪਰ ਆਪਾਂ ਜਿਹੜਾ ਹੈਗਾ ਸਮੂਥਲੀ ਕਟਿੰਗ ਕਰਾਂਗੇ, ਤੇ ਇਸ ਤੋਂ ਬਾਅਦ ਜਿਹੜਾ ਹੈਗਾ ਇਹਦੇ ਸੈਂਟਰ ਦੇ ਵਿੱਚ ਜਿਹੜੀ ਹੈਗੀ ਹੈ ਜੋੜ ਪੈਣਗੇ, ਤੇ ਉਹ ਜੋੜ ਜਿਹੜਾ ਹੈਗਾ ਆਪਾਂ ਲਗਾ ਕੇ ਇਸ ਤੋਂ ਬਾਅਦ ਜਿਹੜਾ ਹੈਗਾ ਇਹਨੂੰ ਓਪਨ ਕਰਕੇ ਆਪਾਂ ਰੱਖਾਂਗੇ ਤੇ ਆਪਾਂ ਇਹਨੂੰ ਕੱਟ ਕਰਾਂਗੇ ਮੇਨ ਫੈਬਰਿਕ ਦੇ ਉੱਪਰ। ਇਸ ਤੋਂ ਪਹਿਲਾਂ ਜਿਹੜਾ ਹੈਗਾ ਆਪਾਂ ਫਰੰਟ ਦੇ ਦੋ ਪੀਸ ਚੱਕੇ ਆ ਜੀ, ਇਹ ਟੋਟਲ ਚਾਰ ਪੀਸ ਹੈ। ਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਇਹਦੀ ਫਰੰਟ ਮੋਢੇ ਦੀ ਜਿਹੜੀ ਫਰੰਟ ਆਰਮ ਹੋਲ ਦੀ ਜਿਹੜੀ ਹੈਗੀ ਕਾਟ ਇਹ ਆਪਾਂ ਦੇ ਦੇਵਾਂਗੇ। ਤੁਸੀਂ ਇਸ ਇੱਕ ਵਾਰੀ ਜਿਹੜਾ ਹੈਗਾ ਇਸ ਤਰੀਕੇ ਨਾਲ ਜਿਹੜੀ ਕਾਟ ਦੇ ਕੇ ਦੇਖੋ ਤੇ ਤੁਹਾਡੀ ਆਰਮ ਹੋਲ ਦੇ ਵਿੱਚ ਕਦੇ ਵੀ ਝੋਲ ਨਹੀਂ ਪੈਣਗੇ। ਮੇਰੇ ਦੱਸੇ ਮੁਤਾਬਕ ਜਿਵੇਂ ਮੈਂ ਹਰ ਵੀਡੀਓ ਦੇ ਵਿੱਚ ਦੱਸਿਆ, ਤੁਸੀਂ ਆਰਮ ਹੋਲ ਦੀ ਕਟਿੰਗ ਕਰੋ ਤੇ ਇਸ ਤਰੀਕੇ ਨਾਲ ਬਾਜੂ ਦੀ ਕਟਿੰਗ ਕਰੋ, ਤੁਹਾਡੇ ਆਰਮ ਹੋਲ ਦੇ ਵਿੱਚ ਕਦੇ ਵੀ ਝੋਲ ਨਹੀਂ ਪਊਗਾ। ਇਸ ਤਰੀਕੇ ਨਾਲ ਜੋੜ ਲਾ ਲੈਣਾ, ਇਸ ਤੋਂ ਬਾਅਦ ਇਹਨੂੰ ਓਪਨ ਕਰਨਾ, ਮੇਨ ਫੈਬਰਿਕ ਦੇ ਉੱਪਰ ਰੱਖਣਾ ਤੇ ਕੱਟ ਕਰ ਦੇਣਾ ਬਿਨਾਂ ਕਿਸੇ ਮਾਰਜਨ ਨੂੰ ਛੱਡਦੇ ਹੋਏ, ਠੀਕ ਹੈ ਜੀ। ਇਹਦੇ ਵਿੱਚ ਵੀ ਜਿਹੜਾ ਹੈਗਾ ਕਿ ਜੋੜ ਪਊਗਾ ਨਹੀਂ, ਮੈਂ ਤੁਹਾਨੂੰ ਹੁਣੇ ਇਹਦੇ ਉੱਪਰ ਰੱਖ ਕੇ ਜਿਹੜਾ ਹੈਗਾ ਕਟਿੰਗ ਕਰਕੇ ਦਿਖਾ ਦਿੰਦੀ। ਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਇਹਦੇ ਉੱਪਰ ਵੀ ਜੋੜ ਪਾਵਾਂਗੇ, ਲਾਈਨਿੰਗ ਉੱਪਰ ਵੀ ਜੋੜ ਪਾਵਾਂਗੇ, ਤੇ ਆਪਾਂ ਇਹਨਾਂ ਦੋਨਾਂ ਪੀਸਾਂ ਨੂੰ ਸੈੱਟ ਕਰਕੇ ਰੱਖਦੇ ਹੋਏ ਤੇ ਇਹਦੀ ਕਟਿੰਗ ਕਰਾਂਗੇ। ਵੀਡੀਓ ਚੰਗੀ ਲੱਗੀ like, comment, share. Thank you so much.